ਨਹੀਂ ਵਹਿਮ ਨਾ
ਉਹ ਕਰ
ਹੋਰ
ਮੈਂ ਕਹਿੰਦਾ ਬਾਹਲੇ ਬਚਣੇ ਦਸ ਰੁਪਏ ਨੇ, ਉਹੀ ਤੂੰ ਚੱਕ ਦਿੰਦਾ ਪਹਿਲਾਂ ਚੁੰਨੀ ਖੜਾ ਤੂੰ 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 ਪਹਿਲਾਂ ਦਾ ਸਿਰੇ ਲਾਈ ਖੜਾ
ਉਹ ਤੂੰ ਕਰਦੇ ਯਾਰ, ਐ ਨਾ ਕਰਿਆ ਕਰ ਤੂੰ, ਮੈਂ ਹੀ ਲਿਆ ਤੈਨੂੰ ਪ- ਬੰਦੇ ਬਥੇ ਲਿਆਉ ਤੈਨੂੰ ਭਾਂਡੇ ਵਾਲੇ। ਕਰਦੇ ਕਰਦੇ ਤੂੰ ਐ ਨਹੀਂ ਕਰਿਆ ਕਰਦੇ।
ਆਪ। ਤੇਰੇ ਤੋਂ ਬਾਪੂ ਕਿਹੜਾ ਵੱਧ ਲਵਾਂਗੇ, ਨਾ ਤੇਰੇ ਤੋਂ ਘੱਟ ਲਈਆਂ ਨਾ ਵੱਧ ਲਈਆਂ।
ਘੁੰਮਣ ਵਾਲੇ
ਕੀ ਗੱਲ ਤਾਂ ਜੀ ਸਹੀ ਗੱਲ, ਖਰੀ ਗੱਲ ਕਵਾਂਗੇ ਆਪਾਂ।
ਹਾਂ, ਇਹਨੂੰ ਦੱਸ ਦੇ ਬੁੜੇ ਬੰਦੇ ਨੂੰ, ਸਾਥੋਂ ਤਾਂ ਲੈ ਗਿਆ ਇੱਕੀ ਸੌ ਰੁਪਇਆ ਬਾਬਾ ਸਾਰੇ ਭਾਂਡਿਆਂ ਦਾ।
ਕਿਉਂ ਭਾਂਡੇ ਬਹੁਤ ਸੀ।
ਹਾਂ,
ਇਹਦਾ ਤੇਰੇ ਵਾਸਤੇ ਬਾਪੂ ਠੀਕ ਹੈ, ਵੀਹ ਰੁਪਏ ਘੱਟ ਤਿੰਨ ਸੌ ਰੁਪਇਆ ਲੱਗੂਗਾ। ਨਿਊ ਬਣਦਾ ਤਾਂ ਪੂਰਾ ਤਿੰਨ ਸੌ ਹੀ ਹੈ।
ਪੁੱਛ ਲੈਂਦੇ ਹਾਂ।
ਹਾਂ, ਇਹ ਵੀ ਤੇਰੇ ਮੂੰਹ ਨੂੰ ਐ ਵੀ ਸਿਆਣਾ ਬੈਣਾ ਬੰਦਾ ਤੂੰ ਪਿਓ ਵਰਗਾ ਕਹਿੰਦਾ ਜਮਾ ਆਪਾਂ ਜਮਾ ਪੈਸੇ ਜਾਇਜ਼ ਲਾ ਦਾਂਗੇ, ਤਿੰਨ ਸੌ ਦਾ ਕੰਮ ਹੈ ਪਰਮਾਤਮਾ ਦਾ।
ਜਾਇਜ਼ ਲੈਣੀ ਯਾਰ ਹੈ।
ਮੈਂ ਤਾਂ ਨਾਸ਼ਤਾ ਵੀ
ਆ ਕਿਵੇਂ ਤੜਕੀ ਜੀ ਪਈ ਐ ਸੋਕ,
ਨਹੀਂ ਨਹੀਂ ਇਹ ਤਾਂ ਜੋੜ ਹੁੰਦਾ ਵੀ।
ਇਹ ਵੀ ਸੈੱਟ ਕਰਿਆ ਢਾਈ ਸੌ ਦਾ।
ਪੁਰਾਣੇ ਸਮਿਆਂ ਦੇ ਵਿੱਚ ਸੱਜਣੋ ਇਹ ਕਾਰੀਗਰ ਪਿੰਡਾਂ ਦੇ ਗਲੀਆਂ ਦੇ ਵਿੱਚ ਹੋਕੇ ਮਾਰਦੇ ਆਮ ਮਿਲ ਜਾਂਦੇ ਸੀ, ਪਰ ਹੁਣ ਇਹਨਾਂ ਦੀ ਝਲਕ ਸੱਜਣੋ ਥੋੜ੍ਹੀ ਥੋੜ੍ਹੀ ਦੁਬਾਰਾ ਦਿਖਾਈ ਦੇਣ ਲੱਗੀ ਆ, ਕਿਉਂਕਿ ਲੋਕ ਸੂਝਵਾਨ ਹੋ ਗਏ ਨੇ।
ਹਾਂ, ਆਹ ਦੇਖ ਪੈਰਾਂ ਤੇ ਹੋਰ ਕਿਵੇਂ ਹਾਲ ਬੂਟਾਂ
ਲੋਕ ਪਲਾਸਟਿਕ ਅਤੇ ਹੋਰ ਭਾਂਡਿਆਂ ਨੂੰ ਛੱਡ ਕੇ ਦੁਬਾਰਾ ਪਿੱਤਲ ਅਤੇ ਅਤੇ ਮਿੱਟੀ ਦੇ ਭਾਂਡਿਆਂ ਨੂੰ ਲੋਕਾਂ ਨੇ ਦੁਬਾਰਾ ਵਰਤਣਾ ਸਟਾਰਟ ਕਰਤਾ ਆ।
ਨਿੱਕਾ ਜੀ ਇਹ ਤਾਂ ਜਮੀ ਹਨਾ।
ਸੱਜਣੋ, ਤੁਸੀਂ ਪਤੀਲੀ ਦੇਖਿਓ, ਪਤੀਲੀ ਦੀ ਰੰਗ ਤੁਸੀਂ ਦੇਖੋ ਵੀ ਪਹਿਲਾਂ ਹੀ ਬਦਲਤਾ ਬਾਈ ਨੇ ਅਤੇ ਚਾਂਦੀ ਵਰਗੀ ਪਤੀਲੀ ਬਣਾ ਦੂਗਾ, ਤੁਸੀਂ ਦੇਖੀ ਚੱਲਿਓ। ਪੁਰਾਣੇ ਬਜ਼ੁਰਗਾਂ ਨੇ ਤਾਂ ਸਭ ਨੇ ਦੇਖਿਆ, ਪਰ ਨਵੀਂ ਪੀੜ੍ਹੀ ਨੇ ਨਹੀਂ ਦੇਖਿਆ ਵੀ ਭਾਂਡੇ ਕਲੀ ਹੁੰਦੇ ਕਿਵੇਂ ਆ। ਆਹ ਦੇਖੋ ਸੱਜਣੋ, ਆਪਾਂ ਅੱਜ ਇਹਦਾ ਪੂਰਾ ਬਲੌਗ ਬਣਾ ਲਿਆ। ਇਹਨਾਂ ਕੋਲ ਨਿੱਕੀ ਜਿਹੀ ਭੱਠੀ ਦੇ ਉੱਪਰ ਇਹ ਕੋਲੇ ਪਾ ਕੇ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਮਿਲਾ ਕੇ ਇੱਕ ਤਰ੍ਹਾਂ ਦੀ ਇਹ ਪਰਤ ਚੜ੍ਹਾਉਂਦੇ ਨੇ ਅੰਦਰ, ਅਤੇ ਇਹ ਪਰਤ ਸੱਜਣੋ ਹੌਲੀ ਹੌਲੀ ਲਹਿੰਦੀ ਹੈ ਜਿਵੇਂ ਜਿਵੇਂ ਆਪਾਂ ਭਾਂਡਾ ਵਰਤਦੇ ਹਾਂ।
ਆ ਗਿਆ ਮੈਸੇਜ।
ਪਰ ਇੱਕ ਵਾਰੀ ਐਵੇਂ ਲੱਗਦਾ ਵੀ ਅੰਦਰ ਜਿਹੜੀ ਆ ਚਾਂਦੀ ਦੀ ਪਰਤ ਚੜ੍ਹਾਤੀ ਆ ਅਤੇ ਐਂ ਲੱਗਦਾ ਵੀ ਭਾਂਡਾ ਜਿਹੜਾ ਆਪਣਾ ਨਵਾਂ ਬਣ ਗਿਆ। ਕਿਹਨੇ ਕਿਹਨੇ ਭਾਂਡੇ ਪਹਿਲਾਂ ਕਲੀ ਕਰਾਏ ਆ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ।
ਅੱਛਾ,
ਅਤੇ ਆਹ ਦੇਖੋ, ਜਿਹੜੀ ਪਰਤ ਆ ਲਗਭਗ ਕੰਪਲੀਟ ਹੋਣ ਵਾਲੀ ਆ ਅੰਦਰੋਂ, ਬਾਈ ਜਿਹੜਾ ਲੱਗਿਆ ਪਿਆ ਹੈਗਾ।
ਇੱਕ ਹਿਸਾਬ ਦੀ ਪਰਤੀ ਚੜੂਗੀ।
ਅਤੇ ਇਹ ਸੱਜਣੋ ਹੁਣ ਪਿੰਡਾਂ ਦੇ ਵਿੱਚ ਤੁਸੀਂ ਕਰਵਾ ਸਕਦੇ ਹੋ ਬਾਈ ਤੋਂ ਆਪ ਆਪਣੇ ਘਰੇ ਬੁਲਾ ਕੇ।
ਉਹਦੇ ਘਰੇ ਸੱਦ ਕੇ ਤੈਨੂੰ ਕਰਾ ਸਕਣਾ। ਤੇ ਕਿਹੜਾ ਪਿੰਡ ਆ ਤੇਰਾ?
ਪਿੰਡ ਮੇਰਾ ਹੈਗਾ ਰਤੀਆ।
ਤਾਂ ਇੱਕ ਨੰਬਰ ਬਣਾਤਾ ਯਾਰ। ਮਾੜਾ ਜਿਹਾ ਧੁੱਪੇ ਕਰੀ ਤੈਨੂੰ ਪਿੱਛੇ ਨੂੰ ਹਟੀ, ਐ ਲਾ ਜਿਵੇਂ ਚਾਂਦੀ ਲਾਤੀ ਹੁੰਦੀ ਹੈ ਵਿੱਚ ਹੈ, ਚੌਂਕਾਂ ਲਾਤੀ ਯਾਰ।
ਹੋਰ ਐਂ ਲੱਗ ਜਾਂਦਾ ਫਿਰ ਹੁਣ।
ਬਾਕੀ ਕਾਲਾ ਹੈਗਾ। ਬਜ਼ੁਰਗ ਵੀ ਤੁਹਾਡੇ ਇਹੀ ਕੰਮ ਕਰਦੇ ਸੀ?
ਹਾਂ ਬਾਈ, ਇਹੀ ਕੰਮ ਕਰਦੇ।
ਕੀ ਨੰਬਰ ਕੀ ਹੈ ਤੇਰਾ ਨੰਬਰ ਜੇ ਕਿਸੇ ਬੰਦੇ ਨੇ?
ਨੰਬਰ ਮੇਰਾ ਅਠਾਸੀ ਇੱਕ ਸੌ ਚਾਲੀ ਸਤਾਹਠ ਪੂਰਾ ਅੱਠ ਸੌ।
ਠੀਕ ਹੈ। ਹੈ ਜੀ।
ਲਓ ਵੀ ਸੱਜਣੋ, ਬਾਈ ਦਾ ਨੰਬਰ ਕਰ ਲਓ ਨੋਟ।
ਹਾਂ,
ਜੇ ਤੁਸੀਂ ਵੀ ਭਾਂਡੇ ਕਲੀ ਕਰਾਉਣੇ ਆ ਤਾਂ ਬਾਈ ਨੂੰ ਜਿਹੜਾ ਤੁਸੀਂ ਸੱਦ ਸਕਦੇ ਹੋ ਆਪਦੇ ਪਿੰਡ ਫੋਨ ਕਰਕੇ, ਅਤੇ ਬਾਈ ਕਹਿੰਦਾ ਜਿੱਥੋਂ ਵੀ ਸੱਜਣ ਫੋਨ ਕਰਨਗੇ ਉੱਥੇ ਹੀ ਪਹੁੰਚਣ ਦੀ ਕੋਸ਼ਿਸ਼ ਕਰਾਂਗੇ।
ਅੱਜ ਇਹਦਾ ਸਾਰਾ ਬਲੌਗ ਬਣਾ ਲਿਆ। ਹਾਂ, ਕਿਵੇਂ ਕਰਦਾ ਭਲਾ ਦੀ ਕੋਈ ਦੇਖ ਕੇ ਬਿਜ਼ਨਸ ਚਲਾ ਲੇ।